ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਵਾਲੀਆਂ ਜਿਹੜੀਆਂ ਚੱਲ ਰਹੀਆਂ ਨੇ ਕਲੈਕਸ਼ਨਾਂ, ਔਰਗੈਂਜ਼ਾ ਦੇ ਫੈਬਰਿਕ ਦੇ ਨਾਲ ਆਉਣਗੀਆਂ। ਰੇਟ ਇਹਨਾਂ ਦਾ 2400 ਰੁਪਏ ਆ। ਰੰਗ ਚਾਰ ਪੰਜ ਹੀ ਨੇ। ਬਹੁਤ ਪਿਆਰੀ ਕਲੈਕਸ਼ਨ ਹੈ, ਕੰਸੈਪਟ ਬਹੁਤ ਪਿਆਰਾ ਹੈ। ਇਹ ਟਵਿਲ ਔਰਗੈਂਜ਼ਾ ਦੇ ਵਿੱਚ 2400 ਰੁਪਏ ਦੇ ਰੇਟ ਵਿੱਚ ਸੂਟ ਆਉਣਗੇ ਜੀ। ਇਹਨਾਂ ਵਿੱਚ ਵੀ ਚਾਰ ਪੰਜ ਰੰਗ ਹੈਗੇ ਨੇ। ਇਹ ਜਿਹੜੀਆਂ ਕਲੈਕਸ਼ਨਾਂ ਫਿਲਹਾਲ ਤੁਹਾਡੀ ਸਕਰੀਨ 'ਤੇ ਚੱਲ ਰਹੀਆਂ ਨੇ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਸੂਟ ਆਏ ਨੇ ਜੀ। ਇਹਨਾਂ ਵਿੱਚ ਰੰਗਾਂ ਦਾ ਜਿਹੜਾ ਕਿ ਰੰਗ ਇੱਕ ਇੱਕ ਦੋ ਨੇ, ਬਟ ਇਹ ਜਿਹੜੇ ਸੂਟ ਨੇ 100 ਤੋਂ ਜ਼ਿਆਦਾ ਨੇ, ਜਿਨ੍ਹਾਂ ਦਾ ਰੇਟ ਸੇਮ ਆਏਗਾ। ਫੈਬਰਿਕ ਸਭ ਦਾ ਕਾਟਨ ਹੈ। ਦੁਪੱਟਾ ਜਿਹੜਾ ਤੁਹਾਨੂੰ ਇੱਥੇ ਜਿਹੜਾ ਕੁਛ ਦੁਪੱਟੇ ਕਾਟਨ ਦੇ ਆਉਣੇ, ਕੁਛ ਮਸਲੀਨ ਦੇ ਆਉਣਗੇ, ਕੁਛ ਜਿਹੜੇ ਨੇ ਔਰਗੈਂਜ਼ਾ ਦੇ ਆਉਣਗੇ। ਇਹ ਸੂਟਾਂ 'ਤੇ ਆਫਰ ਲੱਗੀ ਆ ਜੀ। ਇਹ ਤੁਸੀਂ ਇੱਕ ਸੂਟ ਬਾਈ ਕਰਦੇ ਹੋ, ਤੁਹਾਨੂੰ ਮਿਲੇਗਾ 650 ਦਾ। ਜੇਕਰ ਤੁਸੀਂ ਜ਼ਿਆਦਾ ਸੂਟ, ਜਿਵੇਂ ਕਿ 10 ਸੂਟ ਬਾਈ ਕਰਨਾ ਚਾਹੁੰਦੇ ਹੋ, ਤਾਂ ਉਹ ਤੁਹਾਨੂੰ ਮਿਲ ਜਾਏਗਾ 6200 ਦਾ, 620 ਰੁਪਏ ਦਾ ਇੱਕ ਸੂਟ ਪਏਗਾ। ਅਤੇ ਜੇਕਰ ਤੁਸੀਂ ਉਸ ਤੋਂ ਵੀ ਜ਼ਿਆਦਾ ਸੂਟ ਬਾਈ ਕਰਨਾ ਚਾਹੁੰਦੇ ਹੋ, ਤਾਂ ਉਹ ਤੁਹਾਨੂੰ 14,500 ਦੇ ਵਿੱਚ 25 ਸੂਟ, ਜਿਹੜੇ ਕਿ ਲਗਭਗ 580 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਏਗਾ ਇੱਕ ਸੂਟ, ਜਿਹੜਾ ਕਿ ਜੇਕਰ ਤੁਸੀਂ 25 ਸੂਟ ਟੋਟਲ ਬਾਈ ਕਰਦੇ ਹੋ। ਕਢਾਈਆਂ ਵਾਲੇ ਵੀ ਹੈਗੇ ਨੇ, ਘੇਰੇ 'ਤੇ ਕਢਾਈਆਂ ਵਾਲੇ ਦੁਪੱਟੇ ਨਾਲ ਬੜੇ ਸੋਹਣੇ ਨੇ। ਰੰਗ, ਡਿਜ਼ਾਈਨ, ਪੈਟਰਨ ਜਿਹੜੇ ਜਿਹੜੇ ਹੈਗੇ ਨੇ, ਲਗਭਗ 100 ਤੋਂ ਉੱਪਰ ਇਹਨਾਂ ਦੇ ਵਿੱਚ ਜਿਹੜੇ ਕਿ ਡਿਜ਼ਾਈਨ ਆਏ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਹੋਰ ਕਿਸੇ ਵੀ ਸੂਟ ਦੇ ਬਾਰੇ 'ਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਟਰੈਂਡੀ ਕਲੈਕਸ਼ਨਾਂ ਨੇ ਸਾਰੀਆਂ। ਹੁਣ ਜਿਵੇਂ ਕਿ ਵਿੰਟਰ ਸੀਜ਼ਨ the of ਲੱਗਣੀ ਹੈ ਤਾਂ ਸਮਰ ਸੀਜ਼ਨ ਅੱਗੋਂ ਆਉਣਾ ਅਤੇ ਉਹਦੇ ਲਈ ਟਰੈਂਡੀ ਕਲੈਕਸ਼ਨਾਂ ਨੇ। ਇਹ ਸੂਟ ਜਿਹੜੇ ਨੇ ਫਿਲਹਾਲ ਜਿਹੜਾ ਕਿ ਸਟੋਕ ਕਲੀਅਰੈਂਸ ਹੈ, ਇਸ ਲਈ ਇਸ ਰੇਟ 'ਤੇ ਆਏ ਨੇ। ਬਾਅਦ ਵਿੱਚ ਇਹੀ ਸੂਟ ਜਿਹੜੇ ਨੇ ਤੁਹਾਨੂੰ ਕਿਸੇ ਵੇਲੇ 800 ਦੇ ਰੁਪਏ ਦੇ ਵਿੱਚ ਵੀ ਮਿਲਣਗੇ। ਇਹਨਾਂ ਸੂਟਾਂ ਦਾ ਫੈਬਰਿਕ ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ। ਤੁਸੀਂ ਇੱਕ ਹੋਰ ਅਗਰ ਕੁਛ ਜਾਣਨਾ ਚਾਹੁੰਦੇ ਹੋ, ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੋਇਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀ ਹੈ ਤਾਂ ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਆਲ ਓਵਰ ਇੰਡੀਆ ਜਿਹੜੀ ਇਹਨਾਂ ਦੇ ਸ਼ਿਪਿੰਗ ਚਾਰਜਸ ਹੈ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜਿਹੜੇ ਵੀ ਰੰਗ ਡਿਜ਼ਾਈਨ ਇਹਨਾਂ ਵਿੱਚ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਇਸ ਤੋਂ ਇਲਾਵਾ ਹੋਰ ਆਪਸ਼ਨ ਇਹਨਾਂ ਵਿੱਚ ਨਹੀਂ ਹੈਗੀਆਂ, ਕਿਉਂਕਿ ਕੁਝ ਭੈਣਾਂ ਕਿਸੇ ਵੇਲੇ ਕਹਿੰਦੀਆਂ ਨੇ ਕਿ ਆਪਸ਼ਨ ਹੈਗੀਆਂ ਦੱਸ ਦਿਓ। ਫਿਲਹਾਲ ਇਹ ਇਹਨਾਂ ਆਪਸ਼ਨਾਂ ਦੇ ਨਾਲ ਹੀ ਆਏ ਨੇ। ਇਹਨਾਂ ਸੂਟਾਂ ਵਿੱਚ ਜਿਹੜੇ ਜਿਹੜੇ ਰੰਗ ਡਿਜ਼ਾਈਨ ਹੈਗੇ ਨੇ, ਮੈਂ ਸਾਰੇ ਐਡ ਕੀਤੇ ਨੇ। ਬਹੁਤ ਸੋਹਣੇ ਅਤੇ ਸੁਪੀਰੀਅਰ ਕੁਆਲਿਟੀ ਦੀਆਂ ਕਲੈਕਸ਼ਨਾਂ ਨੇ। ਰੰਗ ਵਗੈਰਾ ਜਿਹੜੇ ਨੇ ਉਹ ਸੇਮ ਐਜ਼ it is ਆਉਣਗੇ। ਪੈਟਰਨ, ਡਿਜ਼ਾਈਨ ਜੋ ਵੀ ਇੱਥੇ ਐਡ ਕੀਤਾ ਸੇਮ ਆਏਗਾ। ਸੂਟ ਜਿਹੜੇ ਨੇ ਕਿ ਸਾਰੇ ਅਵੇਲੇਬਲ ਨੇ, ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ। ਬਾਕੀ ਸਟੇਟਸ ਵੇਖਣਾ ਤਾਂ ਮੈਂ ਨੰਬਰ ਦਿੱਤਾ, ਨੰਬਰ 'ਤੇ ਆ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਜੀ, ਤੁਹਾਨੂੰ ਫਿਰ ਸਟੇਟਸ ਸ਼ੋਅ ਹੋ ਜਾਏਗਾ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਅਵੇਲੇਬਲ ਨੇ, ਜਿਵੇਂ ਦੇ ਡਿਜ਼ਾਈਨ ਇੱਥੇ ਹੈਗੇ ਨੇ ਉਵੇਂ ਦੇ ਸਾਰੇ ਹੀ ਅਵੇਲੇਬਲ ਨੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.